ਹਾਂਜੀ, ਵੈਸੇ ਤਾਂ ਮੈਂ ਖਾਣੇ ਦੀਆਂ ਵੀਡੀਓ ਪਾਇਆ ਕਰੂੰਗੀ ਤੇ ਅੱਜ ਮੇਰਾ ਦਿਲ ਕੀਤਾ, ਮੈਂ ਕਿਹਾ ਚੱਲ ਅੱਜ ਆਪਾਂ ਵਲੌਗ ਬਣਾ ਕੇ ਪਾ ਲਈਏ। ਤੇ ਅੱਜ ਮੈਂ ਫਸਟ ਜਿਹੜਾ ਇਹ ਵਲੌਗ ਆਪਦੇ ਚੈਨਲ ਤੇ ਪਾਉਣ ਲੱਗੀ ਆ। ਤੇ ਤੁਸੀਂ ਵੇਖੋ ਵੀ ਮੈਂ ਵਲੌਗ ਵੀ ਮੈਂ ਕਦੇ ਬਣਾਇਆ ਨਹੀਂਗਾ। ਮੈਂ ਤਾਂ ਖਾਣੇ ਦੀਆਂ ਵੀਡੀਓ ਬਣਾਉਣੀ ਤੇ ਵਲੌਗ ਮੈਂ ਕਦੇ ਬਣਾਇਆ ਨਹੀਂ, ਤੇ ਪਹਿਲੀ ਵਾਰ ਅੱਜ ਆਪਾਂ ਇਹ ਵਲੌਗ ਬਣਾਉਣ ਲੱਗੇ ਹੈਗੇ ਆ। ਤੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ, ਫਿਰ ਕਦੇ ਕਦੇ ਆਪਾਂ ਵਲੌਗ ਬਣਾ ਕੇ ਤੇ ਪਾ ਦਿਆ ਕਰਾਂਗੇ ਚੈਨਲ ਤੇ। ਤੇ ਨਾਲੇ ਤੁਸੀਂ ਜੇ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਖਾਣੇ ਵਾਲੇ ਵੀਡੀਓ ਤੁਸੀਂ ਜ਼ਰੂਰ ਦੇਖਿਆ ਕਰੋ। ਤੇ ਚਲੋ ਫਿਰ ਆਪਾਂ ਵਲੌਗ ਹੁਣ ਸ਼ੁਰੂ ਕਰਦੇ ਹਾਂ। ਹਾਂਜੀ, ਕਰੇਲੇ ਨੂੰ ਆਪਾਂ ਨਮਕ ਲਾ ਕੇ ਤੇ ਰੱਖਤਾ ਤੇ 2 ਕੁ ਘੰਟੇ ਆਪਾਂ ਕਰੇਲਿਆਂ ਨੂੰ ਨਮਕ ਲਾ ਕੇ ਰੱਖ ਦਾਂਗੇ। ਤੇ ਜਿਹੜੇ ਕਰੇਲੇ ਨੂੰ ਨਾ ਸਾਰੀ ਕੜੱਤਣ ਖਤਮ ਹੋ ਜੂਗੀ ਤੇ ਫਿਰ ਜਿਹੜੇ ਕਰੇਲੇ ਉਹ ਬਹੁਤ ਵਧੀਆ ਤੇ ਟੇਸਟੀ ਬਣਨਗੇ, ਬੱਚੇ ਵੀ ਖਾ ਲੈਣਗੇ। ਤੇ ਨਹੀਂ ਤਾਂ ਫਿਰ ਬੱਚੇ ਕਈ ਵਾਰ ਖਾਂਦੇ ਨਹੀਂਗੇ ਕਿਉਂਕਿ ਕੜੱਤਣ ਆ ਜਾਂਦੀ। ਤੇ ਜੇ ਆਪਾਂ ਇਹਨੂੰ 2 ਕੁ ਘੰਟੇ ਕਰੇਲਿਆਂ ਨੂੰ ਨਮਕ ਲਾ ਕੇ ਰੱਖ ਦਾਂਗੇ ਨਾ, ਤੇ ਕਰੇਲੇ ਫਿਰ ਮੁੜ ਕੇ ਵਧੀਆ ਤੇ ਟੇਸਟੀ ਬਣਦੇ ਆ। ਕਿੱਥੇ ਗਈ ਸੀ ਅਰਪਣ? ਕਿੱਧਰ ਗਈ ਸੀ? ਅੱਛਾ, ਠੀਕ ਹੈ। ਹਾਂਜੀ, ਆਪਾਂ ਭਾਂਡੇ ਵੀ ਮਾਂਜਦੇ ਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਤੇ ਹੁਣ ਮੇਰੀ ਬੱਚੀ ਕਰੀ ਜਾਂਦੀ ਹੈ ਹੈਲਪ, ਤੇ ਹੁਣ ਨਾਲ ਹੀ ਸਫਾਈਆਂ ਵੀ ਕਰਾਉਣਗੇ। ਉਸ ਤੋਂ ਬਾਅਦ ਹੁਣ ਕਹਿੰਦੇ ਅਸੀਂ ਬਾਅਦ ਚ ਖੇਡਾਂਗੇ, ਪਹਿਲਾਂ ਅਸੀਂ ਸਫਾਈਆਂ ਕਰਾ ਦਈਏ। ਤੇ ਹੁਣ ਮੈਂ ਨਾਲ ਦੀ ਨਾਲ ਮੈਂ ਭਾਂਡੇ ਮਾਂਜ ਆਈ ਹਾਂ ਤੁਹਾਡੇ ਸਾਹਮਣੇ, ਤੇ ਹੁਣ ਇਹ ਕਹਿੰਦੀ ਮੈਂ ਝਾੜੂ ਕੱਢ ਲੈਣੀ ਆ। ਚਲੋ ਦੇਖਦੇ ਹਾਂ ਆਪਾਂ ਫਿਰ ਹੁਣ ਬੱਚੀ ਝਾੜੂ ਕੱਢਦੀ ਆ।
ਅੱਜ ਛੁੱਟੀਆਂ ਦਾ ਫੁੱਲ ਇੰਜੋਏ ਕਰਨਗੇ, ਬਾਲ ਬੂਲ ਲੱਭ ਗਈ ਆ।
ਹਾਂਜੀ, ਅਸੀਂ ਅੱਜ ਖੇਡਾਂਗੇ ਬੈਟ ਬਾਲ ਸਾਰੀਆਂ ਕੁੜੀਆਂ ਰਲ ਕੇ। ਚਲੋ ਫਿਰ ਆਪਾਂ ਬੈਟ ਬਾਲ ਖੇਡਣਾ ਸ਼ੁਰੂ ਕਰਦੇ ਹਾਂ।
ਛਾਵੇਂ ਛਾਵੇਂ ਹੋ ਜਾਣਾ ਖੇਡਣਾ, ਧੁੱਪ ਵਾਲੇ ਪਾਸੇ ਨਹੀਂ ਆਉਣਾ ਚੰਗਾ।
ਉਹ ਤੇ ਕਰ, ਉਹ ਤੇ ਜਿੱਥੇ ਪੀਤੂ ਖੜੀ ਆ।
ਦੇਖ, ਛੁੱਟੀਆਂ ਦੇ ਲਈ ਜਾਂਦੇ ਬੱਚੇ ਨਜ਼ਾਰੇ ਹੁਣ ਖੇਡਣ ਦੇ। ਧੁੱਪ ਵਾਲੇ ਪਾਸੇ ਨਹੀਂ ਜਾਣਾ, ਠੀਕ ਆ? ਛਾਵੇਂ ਛਾਵੇਂ ਵਾਲੇ ਪਾਸੇ ਖੇਡਣਾ ਗਾ। ਬੈਠਕ ਦਾ ਦਰਵਾਜ਼ਾ ਕਿਹਨੇ ਲਾਇਆ? ਅਭੀ ਨੇ। ਹੁਣ ਆ ਗਈ ਪੀਤੂ ਦੀ ਵਾਰੀ।
ਹਾਂਜੀ, ਮੈਂ ਕਰੇਲਿਆਂ ਦੀ ਸਬਜ਼ੀ ਧਰਤੀ ਆ। ਹੁਣ ਆਪਾਂ ਮਾਰ ਦਿੰਦੇ ਹਾਂ ਕੜਛੀ। ਕਰੇਲਿਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੁਸੀਂ ਕਰੇਲਿਆਂ ਦੀ ਸਬਜ਼ੀ ਦੀ ਵੀਡੀਓ ਪੂਰੀ ਦੇਖਣੀ ਹੈ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਬਹੁਤ ਵਧੀਆ ਜਿਹੜੀ ਇਹ ਮੈਂ ਰੈਸਪੀ ਦੱਸੀ ਹੈਗੀ ਤੁਹਾਨੂੰ ਕਰੇਲਿਆਂ ਦੀ। ਤੇ ਇਸ ਤਰ੍ਹਾਂ ਨਾ ਜਿਹੜੇ ਤਰ੍ਹਾਂ ਮੈਂ, ਜੇ ਤੁਸੀਂ ਮੇਰੀ ਵੀਡੀਓ ਵੇਖੋਗੇ ਤਾਂ ਉਸ ਤਰ੍ਹਾਂ ਕਰੇਲੇ ਕਦੇ ਵੀ ਕੌੜੇ ਨਹੀਂ ਬਣਨ, ਬੱਚੇ ਵੀ ਮੁੜ ਕੇ ਬਹੁਤ ਵਧੀਆ ਖਾਣਗੇ ਇਹ ਕਰੇਲਿਆਂ ਦੀ ਸਬਜ਼ੀ। ਉਧਰ ਹੁਣ ਮੇਰਾ ਬੇਟਾ ਬਣਾਈ ਜਾਂਦਾ ਪਾਸਤਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਛੁੱਟੀਆਂ ਹੋ ਗਈਆਂ ਤੇ ਫਿਰ ਬੱਚਿਆਂ ਦਾ ਖਾਣਾ ਪੀਣਾ ਤਾਂ ਹੁਣ ਛੁੱਟੀਆਂ ਛੁੱਟੀਆਂ ਲੱਗਿਆ ਰਹੂਗਾ। ਵੈਸੇ ਤਾਂ ਬੱਚੇ ਖਾਂਦੇ ਹੀ ਰਹਿੰਦੇ ਆ, ਪਰ ਛੁੱਟੀਆਂ 'ਚ ਥੋੜ੍ਹਾ ਜਿਹਾ ਅਲੱਗ ਹੀ ਖਾਣ ਦਾ ਮਜ਼ਾ ਆਉਂਦਾ ਬੱਚਿਆਂ ਨੂੰ। ਕਿਉਂਕਿ ਜਦੋਂ ਮੈਂ ਡਿਸ਼ਾਂ ਬਣਾਉਂਦੀ ਹਾਂ ਨਾ, ਤੇ ਡਿਸ਼ਾਂ ਬਣਾਉਂਦੇ ਬਣਾਉਂਦੇ ਤੇ ਫਿਰ ਮੇਰਾ ਬੇਟਾ ਵੀ ਸਿੱਖ ਗਿਆ ਡਿਸ਼ਾਂ ਬਣਾਉਣੀਆਂ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਪਾਸਤਾ ਬਣਾਈ ਜਾਂਦਾ ਹੈਗਾ। ਮੈਂ ਕਿਹਾ ਚੱਲ ਕੂਲਰ 'ਚ ਪਾਣੀ ਪਾ ਦਈਏ। ਦੁਪਹਿਰੇ 2 ਕੁ ਘੰਟੇ ਕੂਲਰ ਲਾ ਲੈਂਦੇ ਹੁੰਦੇ ਹਾਂ, ਕਿਉਂਕਿ ਫਿਰ ਗਰਮੀ ਘੱਟ ਲੱਗਦੀ ਹੈਗੀ ਆ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਧੁੱਪ ਹੈਗੀ ਆ।
ਧੁੱਪ ਦਾ ਤੁਹਾਨੂੰ ਪਤਾ ਹੀ ਹੈ, ਬਾਹਲੀ ਨੀ ਬਾਲਟੀ ਭਰ ਕੇ ਚੱਕੀ ਨਹੀਂ ਜਾਣੀ ਮੁੜ ਕੇ।
ਦੇਖੋ, ਮੰਮਾ ਪਾਣੀ ਪਾਉਣ ਚੱਲੇ ਆ, ਮੈਂ ਵੀ ਚੱਲਦੀ ਆ। ਦੇਖੋ, ਮੇਰੇ ਦਾਦਾ ਜੀ ਨੂੰ ਚਾਹ ਫੜਾਉਣ ਚੱਲੀ ਆ। ਦੇਖੋ। ਦੇਖੋ, ਆਹ ਦੇਖੋ, ਅਸੀਂ ਨਵੀਂ LCD ਲਿੱਤੀ, ਇੱਥੇ ਲਾਈ ਹੈ ਮੇਰੇ ਦਾਦਾ ਜੀ ਦੇ ਕਮਰੇ 'ਚ।
ਹਾਂਜੀ, ਤੇ ਦੋਸਤੋ, ਆਪਾਂ ਹੁਣ ਖਾਂਦੇ ਆ ਰੋਟੀ। ਦੁਪਹਿਰ ਦਾ ਹੁਣ ਟਾਈਮ ਹੋ ਗਿਆ। ਤੇ ਇੱਧਰ ਆਪਾਂ ਲੈ ਲਈ ਦਹੀਂ ਥੋੜ੍ਹੀ ਜਿਹੀ, ਦਹੀਂ 'ਚ ਪਾ ਦਾਂਗੇ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ। ਤੇ ਨਾਲ ਰੱਖਾਂਗੇ ਆਪਾਂ ਕਰੇਲਿਆਂ ਦੀ ਸਬਜ਼ੀ।
ਜਿਹੜੀ ਅੱਜ ਹੀ ਤੁਹਾਨੂੰ ਵਲੌਗ 'ਚ ਵਿਖਾਈ ਆ ਅਸੀਂ।
ਦੇਖਦੇ ਹਾਂ ਖਾ ਕੇ ਹੁਣ ਕਰੇਲਿਆਂ ਦੀ ਸਬਜ਼ੀ।
ਦੇਖੋ ਕਿੰਨੀ ਵਧੀਆ ਬਣੀ ਆ।
ਬਹੁਤ ਵਧੀਆ ਬਣਦੀ ਹੁੰਦੀ ਹੈ। ਭੁੱਖ ਲੱਗੀ ਪਈ ਹੈ।
ਹਾਂਜੀ, ਦੇਖੋ, ਅਸੀਂ ਸਰਵ ਕਰ ਲਈ ਆ ਪਲੇਟ 'ਚ ਸਬਜ਼ੀ ਔਰ ਰੋਟੀ ਔਰ ਪਾਣੀ।
ਹਾਂਜੀ, ਰੋਟੀ ਆਪਾਂ ਖਾ ਲਈ ਹੈ ਤੇ ਬਹੁਤ ਹੀ ਟੇਸਟੀ ਸਬਜ਼ੀ ਬਣੀ ਹੈਗੀ ਕਰੇਲਿਆਂ ਦੀ, ਕਿਉਂਕਿ ਜਿਹੜੇ ਤਰੀਕੇ ਨਾਲ ਮੈਂ ਬਣਾਉਣੀ, ਉਸ ਤਰੀਕੇ ਨਾਲ ਕਰੇਲੇ ਕਦੇ ਵੀ ਕੌੜੇ ਨਹੀਂ ਬਣਦੇ। ਜੇਕਰ ਤੁਸੀਂ ਵੀਡੀਓ ਇਹ ਵੇਖਣੀ ਹੈ ਤਾਂ ਤੁਸੀਂ ਵੀਡੀਓ ਦੇਖ ਸਕਦੇ ਮੇਰੇ ਚੈਨਲ ਤੇ ਜਾ ਕੇ। ਬਹੁਤ ਆਪਾਂ ਵਧੀਆ ਸਬਜ਼ੀ ਬਣਾਉਣੀ ਦੱਸੀ ਆ। ਤੇ ਜਿਹੜੀ ਵਲੌਗ ਹੈਗਾ, ਤੁਹਾਨੂੰ ਅੱਜ ਦਾ ਵਲੌਗ ਬਹੁਤ ਹੀ ਪਸੰਦ ਆਊਗਾ। ਤੇ ਜੇਕਰ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਅੱਜ ਦਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ। ਚਲੋ ਫਿਰ ਮਿਲਦੇ ਹਾਂ ਕਿ ਆਪਾਂ ਨਵੀਂ ਵੀਡੀਓ ਦੇ ਨਾਲ।